ਕਿਸੇ ਨੂੰ有机会 ਦੇ ਨਾਲ ਜੇ ਕੋਈ ਨੂੰ ਚੁਟ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਹੋਰੀ ਹੈ ਸਬੀਦਾਰ ਕੋਈ ਇਸੇ ਹਫਤੇ ਜਿਹੜੇ ਉੱਧਰ ਮੁੜ ਕੇ ਆ ਗਿਆ ਤਾਂ ਕੰਮ ਕਰਕੇ ਕੰਮ ਲਾਉਂਦਾ ਅਸੀਂ ਉਹਨਾਂ ਨੂੰ ਮਿਲ ਅਗਲਾ ਜਾ ਜਾ ਚੁਟਾ ਹੋਊਗਾ ਉਹ ਕਟ ਅਮਨ ਸਰ ਜੀ ਦਾ ਅੱਛਾ ਇਸ ਲਈ ਕੁਝ ਦਿਨ ਪਹਿਲਾਂ ਹੀ ਵਰਕ ਕੰਡੀਸ਼ਨ ਚਾਹੀਏ ਉਸੇ ਵੀ ਚੈੱਕ ਕਰਨਾ ਸੀ ਕਿ ਫਰਜ਼ਾਂ ਵਗੈਰਾ ਟਾਈਮ ਤੇ ਨਿਪਟਰੀਆਂ ਨੇ ਰਿਸਟੇ ਟਾਈਮ ਤੇ ਹੋ ਰਹੀਆਂ ਨੇ ਪਟਵਾਰੀ ਜਿਹੜੇ ਨੇ ਉਹ ਕਹਿੰਦਾ ਤੁਹਾਨੂੰ ਕਿ ਉਹਨਾਂ ਦੇ ਪਟਵਾਰੀਆਂ ਦਾ ਇੱਕ ਪ੍ਰੋਪਰ ਇੱਕ ਵਾਰਕਟ ਰੂਮ ਦਿੱਤਾ ਹੋਇਆ ਹੈ ਉਹਦੇ ਸੁਬੜੇ ਖੁਸ਼ ਹੋਦੇ ਸੀ ਲੋਕ ਅੱਜ ਮੈਂ ਉਸਦੇ ਹਸਪੀਟਲ ਚ ਗਿਆ ਸੀ ਉਹ ਬੰਦ ਸੀ ਉਹਦੀ 36 ਆ ਉਹਨਾਂ ਦੀ 36 ਉਹਦੀ ਡੈਡਲਾਈਨ ਹੈ ਲੈ ਤਾਂ ਕੋਈ ਵਸਤੂ ਐਨੀ ਸੀ ਵੀ ਵੱਡਾ ਹਸਪੀਟਲ ਐਮਰਜੈਂਸੀ 10 ਟੈਸਟ ਰੈਡੀ ਆਪ ਇਹ ਸਾਰਾ ਕੁਝ ਹੋ ਰਿਹਾ ਉਸ ਤੋਂ ਬਾਅਦ ਮੈਂ ਤੇ ਹੁਣ ਚਾਹੇ ਮੈਂ ਆਪ ਲੋਕਾਂ ਨੂੰ ਪੁੱਛਿਆ ਪਹਿਲਾਂ ਹਰ ਸਾਹ ਮੈਂ ਕੋਈ ਇੱਥੇ ਛਾਪਾ ਮਾਰਨੀ ਆਇਆ ਹਾਂ ਕੰਨੀਆਂ ਦੇ ਖਰੀ ਸਰਕਾਰ ਜੇ ਕਮੀ ਹੋਊਗੀ ਕੋਈ ਨਹੀਂ ਤਾਂ ਕਮੀਆਂ ਦੇ ਵਿੱਚ ਵੀ ਮੈਂ ਇੱਕ ਦਿਨ ਗੱਲਾਂ ਪਤਾ ਲੱਗੀਆਂ ਇੱਕ ਤਾਂ ਇੱਥੇ ਤਸਵੀਰਦਾਰ ਜਿਹੜਾ ਉਹਦੀ ਪੋਸਟ ਘਟਾ ਜਿਹੜੇ ਪੱਤੀ ਪੋਸਟਾ ਉਹਨਾਂ ਨੂੰ ਹਾਈ ਕੋਰਟ ਵਗੈਰਾ ਕਾਗਜ਼ ਲੈ ਕੇ ਜਾਣਾ ਪੈਂਦਾ ਜੀ ਮੈਂ ਅੱਜ ਗਏ ਹੋਈ ਤਾਂ ਇੱਥੇ ਫਿਰ ਨੈਕਸੀਲਰ ਜਨੀਰ ਨਾ ਅਟੈਚ ਹੈ ਜਨੀਰ ਤੋਂ ਵੀ ਹਨੇਰ ਵੀ ਉਹੀ ਦੇਖਦੇ ਉਹੀ ਦੇਖਦੇ ਇੱਥੇ ਫਿਰ ਨਾ ਰਿਸਟਰੀ ਹੈ ਲੇਟ ਹੋਉਂਦਾ ਕੋਈ ਪੱਕਾ ਤਸੀਲਦਾਰ ਅੱਜੀ ਮੈਂ ਜਾ ਕੇ ਉਹ ਰੈਵਿਊ ਡਿਪਾਰਟਮੈਂਟ ਨੂੰ ਆਕੇ ਜਿਵੇਂ ਹਸਪੀਟਲ ਗਏ ਸੀ ਜੀ ਉੱਥੇ ਕੀ ਡਾਕਟਰਾਂ ਦੀ ਬਹੁਤ ਘਾਟ ਹੈ ਹਾਂ ਮਤਲਬ ਦੇਖੋ ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ ਪਰ ਹੋ ਹੀ ਜਾਂਦਾ ਰੋਜ਼ ਕਿਹਨਾਂ ਜਿਸੀ ਅਗੇ ਕੱਲ ਤੋਂ ਤੁਹਾਨੂੰ ਇੱਥੇ ਸੀਡਰ ਵੀ ਪੱਕਾ ਮਿਲ ਜੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈਟਵਰਕ ਇਸੇ ਨੈਟ ਸਲੋ ਹੈ ਤਾਂ ਉਹ ਵਰਦਾ ਨਿਕਲਣ ਚ ਟਾਈਮ ਲੱਗਦਾ ਉਹ ਅੱਜ ਕੱਲ੍ਹ ਤੋਂ ਕੋਈ ਨੈਟਵਰਕ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿ ਦੇਖ ਬੋਲ ਰਹਾ ਹੈ ਉਠਾ ਦੇ ਹਾਂਜੀ ਜੀ ਸਕੂਲ ਹੈ ਐਮੀਨੈਂਸ ਦੀ ਬਿਲਡਿੰਗ ਵੀ ਲੱਗੇ ਜਿਹੜੀ ਉਹ ਬਣੀ ਨਹੀਂ ਕਾਫੀ ਚਿਰ ਤੋਂ ਨਾ ਉਸ ਹੋਇਆ ਸੀ ਉਹਨਾਂ ਪਰਟੇ ਬੱਚੇ ਉਸੇ ਪੁਰਾਣੀ ਸਕੂਲ ਦੀ ਬਿਲਡਿੰਗ ਚ ਬੈਠੇ ਉਹਨਾਂ ਬਾਰੇ ਕੀ ਕਰਨਾ ਹੈ ਨਹੀਂ ਅਸੀਂ ਦੇਖੋ ਹੈਲਥ ਐਜੂਕੇਸ਼ਨ ਤੇ ਇਨਫਰਾਸਟ੍ਰਕਚਰ ਇਹ ਸਾਡੀਆਂ ਤਿੰਨ ਪ੍ਰਾਇੋਰਟੀ ਜਿੱਥੇ ਜਿੱਥੇ ਵੀ ਆਈ ਜਾਂਦੇ ਐ ਸਾਨੂੰ ਕਈ ਵਾਰੀ ਸੈਮੈਸਟਰ ਸ਼ੁਰੂ ਹੋ ਜਾਂਦਾ ਹੈ ਉਹਦੇ ਦਰਮਿਆਨ ਆਪਾਂ ਜ਼ਿਆਦਾ ਸਖਸ਼ਣ ਨਹੀਂ ਦੱਸ ਸਕਦੇ ਉਹ ਪੇਪਰ ਸ਼ੁਰੂ ਹੋ ਜਾਣ ਦੀ ਗੱਲ ਤੋਂ ਹਾਂਜੀ ਪਾਸਟਵਾਲਿਆਂ ਨੂੰ ਸੋ ਜਿਵੇਂ ਜਿਵੇਂ ਬਣੀ ਚਾਣਗੇ ਜਿੰਨੇ ਜਿੰਨੇ ਸਾਨੂੰ ਮੌਕਾ ਮਿਲ ਜਊਗਾ ਛੁੱਟੀਆਂ ਚ ਜਿਹੜਾ ਬੱਚਿਆਂ ਦੇ ਤਾਂ ਕੈਂਪ ਵਗੈਰ ਲੱਗਿਉਂਦੇ ਨੇ ਉਹ ਤੋਂ ਜ਼ਿਆਦਾ გან ਸਿੱਖਣ ਮਿਲਣਾ ਸੜਕਾਂ ਜਿਹੜੀਆਂ ਨੇ ਉਹ ਦਸੰਬਰ ਜਨਵਰੀ ਫਰਵਰੀ ਬਣੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ ਰੁਕ ਜਾਂਦੀਆਂ ਨੇ ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਹਾਲ ਨਾਲ ਬੇਟਾ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ ਸਰ ਸਰਦੂਲਗੜ ਦਾ ਸਭ ਤੋਂ ਵੱਡਾ ਮਸਲਾ ਇਹ ਹੈ ਜਦੋਂ ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ 'ਚ ਖਾਲੀਆਂ ਪੱਟਕੀ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ ਉਹ ਅਜੇ ਵੀ ਬਹੁਤ ਖਾਸਿਆ ਦਾ ਕਾਰਨ ਹੈ ਜੀ ਇੱਕ ਸੀ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨਸਿਬ ਦੇ ਤਾਂ ਨਹੀਂ ਪਾਉਣਾ ਕਿਹਦੇ ਨੇ ਟੈਲੀਫੋਨ ਦੀਆਂ ਤਾਰਾਂ ਤਾਂ ਨਹੀਂ ਪਾਉਂਦਾ ਮੈਂ ਆਪ ਹੀ ਇਹ ਗੱਲਾਂ ਆਪਣੇ ਸੀ.ਡੀ.ਐਚ ਕਹਿੰਦਾ ਰਿਹਾ ਤੇ ਮੂਰੇ ਮੂਰੇ ਸੜਕ ਬਣੀ ਜਾਂਦੀ ਹੁੰਦੀ ਹੈ ਪਿੱਛੇ ਟੈਲੀਫੋਨ ਵਾਲੇ ਖੜੇ ਹੁੰਦੇ ਨੇ ਛੇਤੀ ਬਣਾਓ ਅਸੀਂ ਪਟੜੀ ਮੈਂ ਉਹਨਾਂ ਨੂੰ ਕਹਿ ਲਿਆ ਤਾਲਮੀ ਲਖਣਾ ਉਹ ਮਹਿਕਮੇ ਖਾਸ ਤੌਰ ਤੇ ਜਿਹੜੇ ਸੜਕ ਦੇ ਅੰਡਰਗਰਾਉਂਡ ਕੋਈ ਪਾਈਪ ਕੋਈ ਸੀਵਰੇਜ ਕੋਈ ਕੋਈ ਟੈਲੀਫੋਨ ਦੀ ਲਾਈਨ ਕੋਈ ਵੀ ਕੋਈ ਇੰਟਰਨੈਟ ਦੀ ਲਾਈਨ ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ ਉਹ ਤੋਂ ਸੜਕ ਪੰਜਾਬ ਦੀ ਨਿਹਾਰ ਬਦਲਣ ਵਾਸਤੇ ਵੱਡਾ ਕਦਮ ਕੀਤਾ ਹਰ ਰੋਜ਼ ਨਿਹਾਰ ਹੀ ਬਣਦਾ ਹੈ ਇਹ ਕਦਮ ਦੀ ਕਦਮ ਤਾਂ ਮੇਰੇ ਛੋਟੇ ਛੋਟੇ ਨੇ ਪਰ ਇੱਕ ਕਦਮ ਜਦੋਂ ਆਮ ਲੋਕਾਂ ਚਾਹੁੰਦੇ ਨੇ ਉਹਨੂੰ ਵੱਡੇ ਬਣਾ ਦਿੰਦੇ ਠੀਕ ਹੈ ਇਹ ਤੋਂ ਪਹਿਲਾਂ ਅਜੇ ਕਦੇ ਕੋਈ ਮੁੱਖ ਮੰਤਰੀ ਆਏ ਆਏ ਨਹੀਂ ਐ ਪੌੜੀਆਂ ਚੜ੍ਹ ਕੇ ਗਏ ਨਹੀਂ ਨਹੀਂ ਉਹਨੂੰ ਟੈਬਲੋਂ ਟਾਈਮਿੰਗ ਆਉਂਦੀ ਸਾਰਾ ਉਹ ਮੈਲਾ ਵਾਲੇ ਲੋਕ ਨੇ ਉਹਨਾਂ ਨੂੰ ਕੀ ਪਤਾ ਸਤੂਰਗੜ ਦੀ ਕਜੇਰੀ ਕਿੱਥੇ ਐ ਸਤੂਰਗੜ ਦਾ ਹਸਰ ਕਿੱਥੇ ਐ ਸਕੂਲ ਦੀ ਕੀ ਪ੍ਰੋਬਲਮ ਹੈ ਤੁਸੀਂ ਮੈਨੂੰ ਸਾਰੀਆਂ ਦੱਸਦੇ ਮੈਂ ਇਹੀ ਕੰਮ ਕਰਨਾ ਹੈ ਕਿਉਂ ਮੈਂ ਪਹਿਲਾਂ ਜ਼ਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ ਨਹੀਂ ਤਾਂ ਠੀਕ ਕਰ ਲੈਂਦੇ ਹਾਂ ਜੀ ਮੈਨੂੰ ਦਿਖਾਉਣ ਵਾਸਤੇ ਕੀ ਕਰੀ ਅਸੀਂ ਕਹਿੰਦੇ ਕਿਸੇ ਹੋਸ਼ਿਆਰ ਨੂੰ ਜਾਣਦੇ ਕਿਸੇ ਹੋਸ਼ਿਆਰ ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜਿਵੇਂ ਉਹਨਾਂ ਕੱਲ ਹੀ ਦੱਸ ਦਿੰਦਾ ਮੈਂ ਸਾਰੇ ਕੁਝ ਹੀ ਕੋਈ ਨਾ ਇੰਟਰਨੈਟ ਵੀ ਠੀਕ ਕਰਿਆ ਨਾ ਉਹ ਤਾਂ ਸਾਰਾ ਸਾਰੇ ਠੀਕ ਕਰ ਲੈਂਦੇ ਆ ਉਹ ਤੋਂ ਹੂਟਰ ਸੁਣਨ ਕੇ ਨਾ ਜੀ ਅਸੀਂ ਦੇਖਿਆ ਕਿ ਸਾਰਾ ਗੇ ਲੱਗਦਾ ਉਹ ਖੁਦਰ ਦੀ ਸੱਚਾ ਆਗੇ ਤੁਸੀਂ ਠੀਕ ਹੈ ਨਾ ਤੁਹਾਨੂੰ ਵੀ ਸੀ ਸੌਰੀ ਮੈਂ ਬਹੁਤ ਛੋਟੇ ਟਾਈਮ ਤੇ ਬੁਲਾਇਆ ਪਰ ਮੈਂ ਇਸ ਤਰ੍ਹਾਂ ਜਾਣਦਾ ਰਹਿੰਦਾ ਸਕੂਲਾਂ ਚ ਵੀ ਕਿਤੇ ਖੜ੍ਹ ਜੰਨੇ ਆ ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜੇ ਨੇ ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਸੋ ਇੱਕ ਸਿਸਟਮ ਬਦਲਣ ਦਾ ਜਿਹੜਾ ਅਸੀਂ ਤैयारी ਵੀ ਤਾਂ ਖਤ ਲਾਂਗੇ ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗਦੀ ਮੈਂ ਫੇਰ ਦੁਬਾਰੇ ਕਹਿਣਾ ਮੈਂ ਕੋਈ ਛਾਪਾ ਮਾਰਨੇ ਆਇਆ ਛਾਪਾ ਤਾਂ ਉਹ ਨਵੀਂ ਮੈਂ ਕਿਸੇ ਨੂੰ ਫੜਨ ਆਇਆ ਹਾਂ ਮੈਂ ਪੁੱਛਣ ਆਇਆ ਮੈਂ ਤਸੀਦਾ ਸਭ ਤੋਂ ਪੁੱਛਿਆ ਡੀਸੀ ਸਾਹਿਬ ਨਾਲ ਖੜੇ ਨੇ ਕਿ ਕੀ ਕਮੀਆਂ ਨੇ ਤੁਸੀਂ ਸਾਸੀ ਪੂਰੀਆਂ ਕਰਾ ਇੱਕ ਮਾਰ ਸਾਹਿਬ ਜਿਹੜੇ ਰਿਪੋਰਟ ਹੋਏ ਅਮਰੀਕਾ ਤੋਂ ਉਹ ਅੰਮ੍ਰਿਤਸਰ ਸਾਹਿਬ ਵੀ ਪੰਜਾਬ ਦੀ ਕਿਉਂ ਲਾਇਆ ਜਾ ਰਿਹਾ ਮੈਂ ਉਹ ਸਿੱਧਿਆਣਾ ਨਾਲ ਪਹਿਲਾਂ ਮੈਂ ਇੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਵੀਰਿਆਂ ਨੇ ਚਲਾਇਆ ਵੀ ਹੈ ਠੀਕ ਹੈ ਨਾ ਪਰ ਮੈਨੂੰ ਹੁਣ ਲੱਗਦਾ ਕਿ ਉਸ ਗ੍ਰੋਥ ਤੋਂ ਦਾਸਰੀ ਹੋਊਗਾ ਅਗਲਾ ਜਹਾਜ ਜਿਹੜੇ ਨੂੰ ਬੁਲਾਊਗਾ ਉਹ ਕਟਗੜ ਮੰਮਸਰ ਜਪਾ ਚ ਸਭ ਜਿਹੜੇ ਨੌਜਵਾਨ ਮੁੰਡੇ ਮੁੜੇ ਇਹਨਾਂ ਨੂੰ ਕੋਈ ਮੌਕਾ ਦੇਵੇ ਕੋਈ ਸਰਕਾਰ ਸਹਾਇਤਾ ਕਰੂ ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿ ਕਿਤੇ ਡਿਪਰੈਸ਼ਨ ਚ ਨਾ ਚਲੇ ਜਾਂਣ ਫੇਰ ਹੀ ਪਿੰਡ ਦੇ ਲੋਕ ਪਿਛਾ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਪਏ ਹਾਂਜੀ ਹਾਂਜੀ ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਇਰੇ ਉਤਰ ਮੁੜ ਕੇ ਅਕੇ ਅੰਦਰ ਕੰਮ ਕਰਕੇ ਕਾਮਯਾਬ ਹੋ ਅਸੀਂ ਉਹਨਾਂ ਨੂੰ ਮਲਾਵਾਂ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮੱਖਾ ਦੇ ਜਿਨ੍ਹਾਂ ਨੇ ਪੰਜੋ ਆਏ ਕੋਲੇ ਰਿਹਾ ਹਿਆਲ ਤੇ ਦਰਬੇ ਘਰ ਹਾਲੇ ਰਹਿ ਹੈ ਨਾ ਵਾਟਰ پارک ਚਾਰ ਮੁੰਡੇ ਬੁਰਜ ਹਰੀ ਦੇ ਨੇ ਹੈ ਨਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਮਲਾਵਾਂਗੇ ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਵੀ ਇਹੀ ਆਏ ਹੋਏ ਆ ਬਸ ਮਾਰੋ ਮੁੜ ਕੇ ਆ ਜੋ ਕਹਿ ਕੇ ਕੰਮ ਕਰੇ ਉਹ 550 ਮੁੰਡੇ ਨੂੰ ਕੰਮ ਦੇ ਰਹੇ ਨੇ ਹਸਪਤਾਲ ਜਿਹੜੇ ਮੁੰਡੇ 700 700 ਪਾੜਨੇ ਨੇ ਤੇ ਸੋ ਇੱਥੇ ਸੀ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਉਹਨਾਂ ਚੋ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਕੋਈ ਐਸਪੀ ਦਾ ਕੋਈ ਕਿਸੇ ਅਸਤੀ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੇ ਪਾਸ ਕਰੇ ਨੌਕਰੀ ਮਿਲੂਗੀ ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ ਚ ਨਹੀਂ ਜਾਣ ਦਿੰਦੇ ਸਾਡੇ ਵੀ ਆ ਪੁੱਤ ਨੇ ਕੋਈ ਗੱਲ ਨਹੀਂ ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ ਕਿਹਦੇ ਜੀ ਕਰਦਾ ਸਰਤੀ ਛੱਡ ਲਓ ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਸ਼ਰੀਵਾਲ ਸਾਹਿਬ ਬਣਨੇ ਏਦਾਂ ਦੀ ਗੱਲ ਹੋ ਸਕਦੀ ਹੈ ਪਹਿਲੇ ਜੋ ਵੀ ਮੂੰਹ ਚੋਂ ਦਾ ਕਹਿੰਦੇ ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ ਉਦੋਂ ਪਹਿਲਾਂ ਵੀ ਕਹਿੰਦੇ ਸੀ ਕੇਸ਼ਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ ਠੀਕ ਹੈ ਨਾ ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਅਰ ਚਲਾਉਣਾ ਠੀਕ ਹੈ ਨਾ ਉਹਨਾਂ ਦਾ ਕਦੇ ਗੁਜਰਾਤ ਚ ਕਦੇ ਉਹਨਾਂ ਦਾ ਬੰਨ ਦਾ ਪ੍ਰੋਗਰਾਮ ਕਰੇ ਛਤੀਸਗੜ ਕਦੇ ਮੱਧ ਪ੍ਰਦੇਸ਼ ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚਲਦੇ ਨੇ ਰਿਯੂਮਰ ਜੀ ਹਨਾ ਤਿੰਨ ਚਾਰ ਦਿਨ ਅੱਜ ਮੈਨੂੰ ਫੋਨ ਆਇਆ ਕਹਿੰਦੇ ਤੁਹਾਡਾ ਬਰਥਡੇ ਅੱਜ ਲੈ ਮੈਂ ਕਿਹਾ ਕਿੱਥੇ ਹੈ ਕਹਿੰਦੇ ਜੀ ਨੈਟ ਤੇ ਲਿਖਿਆ ਮੈਂ ਕਿਹਾ ਯਾਰ ਘਟੋ ਘਟ ਸਾਲ ਚ ਇੱਕ ਅੱਧੀ ਵਾਰੀ ਤਾਂ ਚਲੋ ਚੱਲੇ ਜਾਂਦਾ ਚਾਰ ਪੰਜ ਦਾ ਬਰਥਡੇ ਨਾ ਕਰਿਆ ਕਰੋ ਹਨਾ ਇੱਕ ਇੱਕ ਬਰਥਡੇ ਤਾਂ ਹੁੰਦਾ ਹੀ ਹੈ ਸਾਲ ਚ ਸੋ ਇਥੇ ਉਹ ਹੀ ਫਰਮ ਫਰੋਂਡ ਨੇ ਦੇਖੋ ਇਹ ਦੋ